ਖਬਰ ਗੁਰਦਾਸਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਮਸੀਹ ਭਾਈਚਾਰੇ ਨੂੰ ਸਰਕਾਰ ਵੱਲੋਂ, ਪੰਚਾਇਤੀ ਵਿਭਾਗ ਦੇ ਵੱਲੋਂ ਜ਼ਮੀਨ ਦਿੱਤੀ ਗਈ ਸੀ, ਪਰ ਉਸ ਜ਼ਮੀਨ ਤੇ ਕੁਝ ਹੋਰ ਲੋਕਾਂ ਦੇ ਵੱਲੋਂ ਇੱਕ ਤੋਂ ਦੋ ਤੋਂ ਤਿੰਨ ਵਾਰ ਕਬਜ਼ਾ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਜਦੋਂ ਉੱਥੇ ਅਧਿਕਾਰੀ, ਸਰਕਾਰੀ ਅਧਿਕਾਰੀ ਪਹੁੰਚਦੇ ਨੇ, ਪਰ ਉੱਥੇ ਤਿੱਬੜ ਥਾਣੇ ਦੇ ਵੱਲੋਂ ਕੋਈ ਸਹਾਇਤਾ, ਸੁਰੱਖਿਆ ਸਹਾਇਤਾ ਨਾ ਮਿਲਣ ਕਰਕੇ ਇਹਨਾਂ ਨੂੰ ਬੇਰੰਗ ਮੁੜਨਾ ਪਿਆ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਜਦੋਂ ਮਾਮਲਾ ਤਿੱਬੜ ਵਿੱਚ ਗੜੇ ਦੀ ਪੰਚਾਇਤ ਜ਼ਮੀਨ ਦਾ ਸਾਹਮਣੇ ਆਇਆ, ਜਿਹੜੀ ਕਿ ਪਿੰਡ ਦੇ ਕੁਝ ਮਸੀਹ ਬਰਾਦਰੀ ਦੇ ਲੋਕਾਂ ਨੂੰ ਅਲਰਟ ਕੀਤੀ ਗਈ ਸੀ ਤੇ ਪਿੰਡ ਦੇ ਹੀ ਕੁਝ ਲੋਕਾਂ ਦੇ ਵੱਲੋਂ ਨਾਜਾਇਜ਼ ਕਬਜ਼ਾ ਕੀਤਾ ਗਿਆ ਸੀ, ਪਰ ਤਿੰਨ ਵਾਰ ਕਬਜ਼ਾ ਛੁਡਾਉਣ ਗਏ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਬਾਲ ਵਿਕ- ਬਲਾਕ ਵਿਕਾਸ ਅਤੇ ਪੰਚਾਇਤੀ ਦਫ਼ਤਰ ਦੇ ਮੁਲਾਜ਼ਮਾਂ ਨੂੰ ਤਿੱਬੜ ਥਾਣੇ ਵੱਲੋਂ ਪੁਲਿਸ ਸੁਰੱਖਿਆ ਮੁਹੱਈਆ ਨਹੀਂ ਕਰਵਾਈ ਗਈ, ਜਿਸ ਕਾਰਨ ਉਹਨਾਂ ਨੂੰ ਕਬਜ਼ਾ ਛੁਡਾਏ ਬਿਨਾਂ ਬੇਰੰਗ ਵਾਪਸ ਮੁੜਨਾ ਪਿਆ। ਇਸ ਮਾਮਲੇ ਦੇ ਵਿੱਚ ਜਿੱਥੇ ਮੌਕੇ ਤੇ ਅਧਿਕਾਰੀਆਂ ਦੇ ਵੱਲੋਂ ਆਪਣਾ ਬਿਆਨ ਦਿੱਤਾ ਗਿਆ, ਤਾਂ ਦੂਸਰੇ ਪਾਸੇ ਮਸੀਹ ਭਾਈਚਾਰੇ ਦੇ ਵਿੱਚ ਨਿਰਾਸ਼ਾ ਪਾਈ ਜਾ ਰਹੀ ਹੈ।